ਹੁਣ ਇੱਕ ਵੱਡਾ ਹਿੱਸਾ ਸਿੱਖ ਫੈਮਲੀਜ਼ ਦਾ ਉਹ ਆ ਜਿਨ੍ਹਾਂ ਦੇ ਜਿਹੜੇ ਬੱਚੇ ਆ ਉਹਨਾਂ ਦੇ ਜਨਮ ਇੱਥੇ ਹੋਏ ਆ, ਬੋਰਨ ਬਰੋਟ ਅਪ ਇੱਥੋਂ ਦੇ ਨੇ, ਡਾਇਸਪੋਰਾ ਦੇ ਨੇ। ਤਾਂ ਉਹ ਹੁਣ ਅੱਗੇ ਜਿਹੜੀ ਲੀਡਰਸ਼ਿਪ ਐਮਰਜ ਹੋਣੀ ਆ ਸਿੱਖਾਂ ਦੀ, ਉਹਦੀ ਅਪਰੋਚ ਕੀ ਹੋਣੀ ਚਾਹੀਦੀ ਆ? ਖਾਸ ਤੌਰ ਤੇ ਮੈਂ ਇਹ ਸਵਾਲ ਇਹ ਦੋਵੇਂ ਸੰਦਰਭਾਂ 'ਚ ਤੁਹਾਡੇ ਤੋਂ ਜਾਣਨਾ ਚਾਹੁੰਦਾ। ਇੱਕ ਪਾਸੇ ਤਾਂ ਇੰਡੀਆ ਦਾ ਟਰਾਂਸਨੈਸ਼ਨਲ ਰਿਪਰੈਸ਼ਨ ਆ, ਇੰਡੀਆ ਦੀ ਜਿਹੜੀ ਕੈਂਪੇਨ ਆ ਪੂਰੀ ਸਿੱਖਾਂ ਨੂੰ ਡੈਮੋਨਾਈਜ਼ ਕਰਨ ਦੀ ਉਹ ਆ, ਤੇ ਦੂਜੇ ਪਾਸੇ ਜਿਹੜਾ ਸਾਰੇ ਵੈਸਟ ਦੇ ਵਿੱਚ ਜਿਹੜਾ ਇੱਕ far right movement build up ਹੋ ਰਹੀ ਆ ਤੇ ਜਿਹੜੀ ਜਿਹੜੀਆਂ ਐਂਟੀ ਇਮੀਗ੍ਰੈਂਟ ਅਸੀਂ ਵੋਇਸਸ ਜਿਹੜੀਆਂ ਨੇ ਉਹ ਸਟਰੋਂਗ ਹੋ ਰਹੀਆਂ ਨੇ, ਤਾਂ ਇਸ ਸਾਰੇ ਮਾਹੌਲ ਦੇ ਵਿੱਚ ਸਿੱਖ ਕਿਵੇਂ ਆਪਣਾ ਜਿਹੜਾ ਵੇ ਆਊਟ ਆ ਉਹ ਕੱਢ ਸਕਦੇ, ਆਪਣੀ ਇਮੇਜ ਨੂੰ ਨਾਲ ਰੱਖ ਕੇ ਤੇ ਆਪਣੀ ਜਿਹੜੀ ਪੋਲਿਟਿਕਸ ਆ ਉਹਨੂੰ ਸਟਰੋਂਗ ਕਰ ਸਕਦੇ?
ਸਾਡਾ ਮੀਰੀ ਪੀਰੀ ਦਾ ਸਿਧਾਂਤ ਰਿਹਾ, ਸੋ ਅਸੀਂ ਦੋਨਾਂ ਨੂੰ ਨਾਲ ਹੀ ਇਕੱਠੇ ਲੈ ਕੇ ਚੱਲਣਾ। ਜਿੱਥੇ ਅਸੀਂ ਹਿਊਮਨਟੇਰੀਅਨ ਵਰਕ ਹੈ ਉਹਨੂੰ ਅਸੀਂ ਵਧਾਈਏ ਤਾਂ ਜੋ ਇੱਕ ਅਸੀਂ ਪੋਜ਼ਿਟਿਵਿਟੀ ਸਿਰਜ ਸਕੀਏ ਆਪਣੀ ਕਮਿਊਨਿਟੀ ਲਈ। ਉਹ ਬੜਾ ਇੱਕ ਇੰਪੋਰਟੈਂਟ ਸਟੈਪ ਹੈ ਇਸ ਟਾਈਮ ਸਾਨੂੰ ਕਰਨਾ ਚਾਹੀਦਾ, ਭਾਵੇਂ ਉਹ thanks giving meals ਦੀ ਗੱਲ ਹੋਵੇ ਜਾਂ ਕੋਈ ਟੋਏ ਡਰਾਈਵ ਦੇ ਵਿੱਚ ਪਾਰਟਿਸਿਪੇਟ ਕਰਨਾ ਹੋਏ। ਇਹ ਚੀਜ਼ਾਂ ਕਿਉਂਕਿ ਇੱਥੇ ਆਮ ਚਲਦੀਆਂ ਨੇ। ਵਲੰਟੀਅਰਿਜ਼ਮ ਥੋੜਾ ਵਧਾਈਏ, ਇਕੱਲੇ ਗੁਰਦੁਆਰਿਆਂ ਤੱਕ ਸੀਮਿਤ ਨਾ ਰਹੀਏ, ਬਾਹਰ ਵੀ ਆਈਏ। ਸੋ ਇੱਕ ਤਾਂ ਕੰਮ ਹੈ ਬੜਾ ਜ਼ਰੂਰੀ ਹੈ ਜਿਹੜਾ ਕਿ ਪੋਜ਼ਿਟਿਵਿਟੀ ਬਿਲਡ ਕਰਦਾ overall for Sikh community and for other immigrant communities as well. ਦੂਜਾ ਕਹਿ ਲਓ ਵੀ ਜਿਹੜੀ ਸਾਡੀ ਇੱਕ ਪੋਲੀਟੀਕਲ ਸਟਰਗਲ ਹੈਗੀ ਹੈ, ਉਹਦਾ ਸੋਲੂਸ਼ਨ ਪੋਲੀਟੀਕਲੀ ਹੋ ਸਕਦਾ। ਸੋ ਡੈਫੀਨੇਟਲੀ ਕਿਉਂਕਿ ਇੱਥੇ ਕਹਿ ਲਓ ਵੀ ਪੋਲਿਟਿਕਸ ਨੂੰ ਆਪਣੀ ਲਾਈਨ ਬਣਾਉਣਾ ਬੜਾ ਡਿਫਿਕਲਟ ਚੀਜ਼ ਹੈ। These are not like well paid position, so ਸਾਡੇ ਪੇਰੈਂਟਸ ਦਾ ਰੁਝਾਨ ਹੀ ਹੁੰਦਾ ਵੀ ਬੱਚਿਆਂ ਨੂੰ ਅਸੀਂ ਡਾਕਟਰ, ਇੰਜੀਨੀਅਰ ਬਣਾਈਏ so they can you know do well, but at the same time ਜਿਹੜੇ ਸਾਡੇ ਲੋਕ ਆਲਰੇਡੀ ਵੈਲ ਆਫ ਨੇ, ਉਹਨਾਂ ਦਾ ਤੇ ਫਰਜ਼ ਬਣਦਾ ਵੀ ਇੱਕ ਅੱਧਾ ਬੱਚਾ ਜ਼ਰੂਰ ਪੋਲਿਟਿਕਸ ਵਿੱਚ ਵੀ ਭੇਜਣ, ਪਬਲਿਕ ਸਰਵਿਸ ਵਿੱਚ ਭੇਜਣ, ਤਾਂ ਜੋ we are on the table when the decision making is done. ਤੇ ਸਭ ਤੋਂ ਇੰਪੋਰਟੈਂਟ ਗੱਲ, ਸਾਨੂੰ ਆਪਣੇ ਬੱਚਿਆਂ ਨੂੰ ਥੋੜਾ ਬਹੁਤ ਹਿਸਟਰੀ ਨਾਲ ਕਨੈਕਟ ਕਰਨਾ ਕਰਨ ਦੀ ਇੱਥੇ ਲੋੜ ਹੈ। ਜੇ ਹਿਸਟਰੀ ਨਾਲ ਅਸੀਂ ਕਨੈਕਟ ਹੋਵਾਂਗੇ ਤਾਂ ਹੀ ਸਾਡੇ ਵਿੱਚ ਜਜ਼ਬਾ ਪੈਦਾ ਹੋਏਗਾ, ਅਦਰਵਾਈਜ਼ ਜਜ਼ਬਾ ਅਸੀਂ ਕਿਤੋਂ ਖਰੀਦ ਨਹੀਂ ਸਕਦੇ। ਉਹ ਸਾਨੂੰ ਹਿਸਟਰੀ ਪੜਾਂਗੇ ਤਾਂ ਹੀ ਅਸੀਂ ਆਪਣੀਆਂ ਕਹਿ ਲਓ ਹਿਸਟੋਰੀਕਲ ਫਿਗਰਸ ਨਾਲ ਕਨੈਕਟ ਹੋਵਾਂਗੇ, ਤਾਂ ਹੀ ਸਾਡੇ ਅੰਦਰੋਂ ਉਹ ਚੀਜ਼ਾਂ ਡਿਸਪਲੇ ਹੋਣੀਆਂ ਸ਼ੁਰੂ ਹੋਣਗੀਆਂ। ਸੋ ਇਹ ਇੱਕ ਬੜੀ ਇੰਪੋਰਟੈਂਟ ਚੀਜ਼ ਹੈ ਜਿਹੜੀ ਅਸੀਂ ਲੂਜ਼ ਕਰਦੇ ਜਾ ਰਹੇ ਹਾਂ। ਮੈਂ ਕਹਿੰਦਾ ਵੀ ਸਿਆਣੇ ਹੋ ਕੇ ਥੋੜਾ ਇਸ ਪਾਸੇ ਨੂੰ ਡੀਲ ਕਰਨਾ ਸ਼ੁਰੂ ਕਰੀਏ, ਪ੍ਰੋਗਰਾਮਿੰਗ ਵਾਲੇ ਪਾਸੇ। ਇਨਫਰਾਸਟ੍ਰਕਚਰ ਅਸੀਂ ਕਾਫੀ ਵੱਡੇ ਵੱਡੇ ਕ੍ਰੀਏਟ ਕਰ ਲਏ ਹੋਏ ਨੇ ਆਲਰੇਡੀ।